ਦੋਸਤੋ, 111 ਕਿਸਾਨ ਜਿਹੜੇ ਮਰਨ ਵਰਤ ਤੇ ਬੈਠੇ ਆ, ਅੱਜ ਉਹਨਾਂ ਦੂਜੀ ਰਾਤ ਵਾ। ਇੱਥੇ 27-28 ਸਾਲ ਤੋਂ ਲੈ ਕੇ 80-85 ਸਾਲ ਤੱਕ ਦੇ ਬਜ਼ੁਰਗ ਵੀ ਇੱਥੇ ਨੇ। ਹਰ ਇੱਕ ਏਜ ਦੇ ਕਿਸਾਨ ਨੇ ਇੱਥੇ ਨੇ। ਤੇ ਮੈਂ ਤੁਹਾਨੂੰ ਇੱਕ ਨਿਹੰਗ ਸਿੰਘ ਨੇ ਬੁਲਾਉਣਾ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅੱਜ ਦੂਜੀ ਰਾਤ ਹੈ ਤੁਹਾਨੂੰ, ਹੈਂ ਜੀ?
ਹਾਂਜੀ, ਹਾਂਜੀ, ਦੂਜੀ ਰਾਤ।
ਦੂਜੀ ਰਾਤ ਹੋ ਗਈ।
ਹਾਂਜੀ, ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਮੈਂ ਜੀ ਲੁਧਿਆਣੇ ਤੋਂ ਆਇਆ।
ਹਾਂਜੀ।
ਤੇ ਪਹਿਲਾਂ ਅਸੀਂ 12-13 ਮਹੀਨੇ ਦਿੱਲੀ ਵੀ ਰਹੇ ਹਾਂ ਕੁੰਡਲੀ ਬਾਰਡਰ ਤੇ, ਜਦ ਮੈਂ ਕਲੀਨ ਸ਼ੇਵ ਸੀਗਾ।
ਅੱਛਾ ਜੀ।
ਤੇ ਮੇਰੇ ਦਾੜ੍ਹੀ ਨਹੀਂ ਹੁੰਦੀ ਸੀਗੀ।
ਅੱਛਾ ਜੀ।
ਫਿਰ ਕੌਮੀ ਇਨਸਾਫ ਮੋਰਚੇ ਜਾ ਕੇ ਮੈਂ ਅੰਮ੍ਰਿਤ ਛਕਿਆ। ਹਾਂਜੀ। ਤੇ ਉੱਥੇ ਹੀ ਨਿਹੰਗ ਸਿੰਘ ਬਣਿਆ ਤੇ ਸਾਲ ਉੱਥੇ ਰਿਹਾ।
ਠੀਕ ਹੈ ਜੀ।
ਫਿਰ ਲੁਧਿਆਣੇ ਜਾ ਕੇ ਆਪਣੀ ਦੁਕਾਨ ਕਰ ਲਈ ਸੀਗੀ ਸਰਦਈ ਦੀ।
ਅੱਛਾ ਜੀ।
ਤੇ ਜਦੋਂ ਫਿਰ ਡੱਲੇਵਾਲ ਸਾਹਿਬ ਦਾ ਪਤਾ ਲੱਗਿਆ ਵੀ ਉਹ ਮਰਨ ਵਰਤ ਤੇ ਬਹਿ ਗਏ।
ਹਾਂਜੀ।
ਮੈਂ ਵੀ ਅਸੀਂ ਦੁਕਾਨਾਂ ਕਰਕੇ ਕੀ ਕਰਨਾ? ਸੇਲ ਵੀ ਬਹੁਤ ਵਧੀਆ ਸੀਗੀ, ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ।
ਬਦਾਮਾਂ ਦੀ ਸਰਦਈ ਹੋ ਗਈ, ਵਧੀਆ ਲੋਕ ਪਸੰਦ ਕਰਦੇ ਸੀ, ਜਿਵੇਂ ਆਹ ਹੋ ਗਏ ਮੁੰਡੇ ਅੱਜ ਕੱਲ੍ਹ ਦੇ ਬਿਲਡਰ ਬਾਡੀ ਹੋ ਗਏ ਜਾਂ ਉਹ ਜਿੰਮ ਜੁੰਮ ਵਾਲੇ ਹੋ ਗਏ, ਉਹ ਵਧੀਆ ਮੰਗਾ ਖਾ ਲੈਣ ਲੱਗ ਗਏ ਸੀਗੇ।
ਹਾਂਜੀ।
ਪਰ ਜਦੋਂ ਡੱਲੇਵਾਲ ਸਾਹਿਬ ਦਾ ਪਤਾ ਲੱਗਿਆ, ਮੈਂ ਦੁਕਾਨ ਦਕੂਨ ਸਭ ਕੁਝ ਖਤਮ ਕਰਕੇ, ਦੁਕਾਨ ਸੰਭਾਲ ਕੇ ਅਗਲੇ ਨੂੰ, ਤੇ ਆਪਾਂ ਇੱਧਰ ਆ ਕੇ ਮਰਨ ਵਰਤ ਤੇ ਬਹਿ ਗਏ ਹਾਂ। ਜੇ ਸਰਕਾਰ ਮੰਨੂਗੀ ਤਾਂ ਠੀਕ ਆ, ਨਹੀਂ ਤਾਂ ਫਿਰ ਇੱਥੇ ਸ਼ਹੀਦੀਆਂ ਪਾਵਾਂਗੇ ਡੱਲੇਵਾਲ ਸਾਹਿਬ ਦੇ ਨਾਲ। ਜਿਵੇਂ ਡੱਲੇਵਾਲ ਸਾਹਿਬ ਬੈਠੇ ਆ ਪੰਜਾਬ ਲਈ, ਸਭ ਦਾ ਫਰਜ਼ ਬਣਦਾ, ਪੰਜਾਬ ਸਭ ਦਾ ਸਾਂਝਾ ਵਾ, ਘਰਾਂ 'ਚ ਬਹਿ ਕੇ ਨਹੀਂ ਸਰਨਾ ਹੈਗਾ। ਇਹ ਨਾ ਸੋਚੋ ਵੀ ਡੱਲੇਵਾਲ ਸਾਹਿਬ ਨੂੰ ਜੇ ਕੁਛ ਹੋ ਗਿਆ ਤਾਂ ਤੁਸੀਂ ਘਰਾਂ 'ਚ ਬਹਿ ਕੇ ਬਹੁਤ ਖੁਸ਼ ਹੋ ਜਾਓਗੇ। ਨਾ, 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 ਨਾ। ਖੂਨ ਹੋ ਜਾਣਗੇ ਰਿਸ਼ਤਿਆਂ ਦੇ, ਬਹੁਤ ਕੁਛ ਹੋਊਗਾ ਅਲੱਗ। ਨਾ ਕਰੋ ਇਹੋ ਜਿਹਾ ਕੁਛ, ਡੱਲੇਵਾਲ ਸਾਹਿਬ ਨੂੰ ਨਾ ਕੁਛ ਹੋਣ ਦੇਵੋ। ਉਦੋਂ ਪਹਿਲਾਂ ਅਸੀਂ ਸ਼ਹਾਦਤਾਂ ਕਰਾਵਾਂਗੇ। 111 ਬੰਦਿਆਂ ਦੀਆਂ ਸ਼ਹਾਦਤਾਂ ਹੋ ਜਾਣ ਭਾਵੇਂ, ਉਦੋਂ ਪਹਿਲਾਂ ਸਾਨੂੰ ਕੋਈ ਇਤਰਾਜ਼ ਨਹੀਂ। ਉਦੋਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਮੇਰੀ ਹੋਵੇ, ਔਰ ਜੇ ਮੈਂ ਮਰਾਂ, ਮੇਰੀ ਜਿਹੜੀ ਡੈੱਡ ਬੋਡੀ ਆ ਮੇਰੇ ਘਰਦਿਆਂ ਨੂੰ ਨਾ ਦਿੱਤੀ ਜਾਵੇ, ਮੇਰਾ ਜਿਹੜਾ ਸੰਸਕਾਰ ਆ ਉਹ ਮੇਰਾ ਬਾਰਡਰ ਤੇ ਹੀ ਕੀਤਾ ਜਾਵੇ।
ਵਾਹ ਜੀ ਵਾਹ।
ਹਾਂਜੀ।
ਤੇ ਇਹ ਜਿਹੜੇ ਬਾਜ ਨੇ, ਇਹਨਾਂ ਨੂੰ ਨਾਲ ਹੀ ਲਿਆਂਦਾ ਤੁਹਾਂ?
ਹਾਂਜੀ, ਬਾਜ ਨਾਲ ਹੀ ਰਹਿੰਦਾ ਜੀ ਇਹ।
ਠੀਕ ਹੈ ਜੀ। ਇਹ ਫਿਰ ਭੋਜਨ?
ਇਹ ਭੋਜਨ ਜੀ ਇਹਦਾ ਤਾਂ ਲਿਆਉਣਾ ਪੈਂਦਾ ਵਾ।
ਅੱਛਾ ਜੀ।
ਤੇ ਕੱਲ੍ਹ ਦਾ ਇਹ ਵੀ ਨਹੀਂ ਕੁਛ ਚੱਜ ਨਾਲ ਖਾ ਰਿਹਾ।
ਅੱਛਾ ਜੀ।
ਤੇ ਇਹਨੂੰ ਤਾਂ ਫਿਰ ਦੇਣਾ ਹੀ ਪੈਂਦਾ ਜੀ। ਪੰਛੀ ਆਪਾਂ ਬੈਠੇ ਆ ਮਰਨ ਵਰਤ ਤੇ, ਇਹ ਨਹੀਂ ਬੈਠਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਉੱਦਾਂ ਮੇਰੇ ਨਾਲ ਹੀ ਰਹਿੰਦਾ ਵਾ।
ਇਹ ਫਿਰ ਸੌਂਦਾ ਕਿੰਨੇ ਵਜੇ ਬਾਬਾ ਜੀ?
ਇਹ ਜਦੋਂ ਮੈਂ ਸੌਂ ਜਾਂਦਾ ਜੀ, ਉਸੇ ਵਕਤ ਸੌਂ ਜਾਂਦਾ।
ਅੱਛਾ ਜੀ।
ਜਾਂ ਫਿਰ ਧਿਆਨ ਰੱਖਦਾ ਵੀ ਕੋਈ ਬੰਦਾ ਅਟੈਕ ਤਾਂ ਨਹੀਂ ਕਰਦਾ, ਕੋਈ ਗਲਤ ਬੰਦਾ ਕੋਈ ਨੇੜੇ ਤਾਂ ਨਹੀਂ ਆਉਂਦਾ ਹੈਗਾ।
ਅੱਛਾ ਜੀ।
ਉਹ ਵੀ ਧਿਆਨ ਰੱਖਦਾ ਏ।
ਕਿਆ ਬਾਤ। ਇੱਧਰ ਵੇਖੋ, ਬਾਜ ਵੀ ਬਾਬਾ ਜੀ ਦੇ ਨਾਲ ਹੀ ਆ। ਇਹ ਹਾਲਾਤ ਨੇ ਜੀ ਅੱਜ ਦੂਜੀ ਰਾਤ ਦੇ, ਜਿਹੜੇ 111। ਵਾਹ ਜੀ ਵਾਹ, ਧੰਨਵਾਦ ਜੀ।